ਸ਼ੋਸ਼ਣ ਤੇ ਨੰਗੇ ਚਿੱਟੇ ਹੋ ਕੇ ਉਹਨਾਂ ਨੇ ਸਪੋਰਟ ਕੀਤੀ, ਜੱਚ ਕੇ ਕੀਤੀ, ਭਾਵੁਕ ਹੋਏ। ਉਹਨਾਂ ਨੂੰ ਲੱਗਦਾ ਸੀਗਾ ਵੀ ਇਸ ਔਰਤ ਨੂੰ ਇਨਸਾਫ ਮਿਲਣਾ ਚਾਹੀਦਾ। ਜਿਸ ਤਰ੍ਹਾਂ ਵੀਡੀਓ ਵੀ ਦਿਖਾਈ ਗਈ ਸੋਸ਼ਲ ਮੀਡੀਆ ਤੇ। ਸੋ ਦੇਖਿਆ ਜਾਵੇ ਸਾਡੇ ਸਮਾਜ ਦੇ ਵਿੱਚ ਖਾਸ ਕਰਕੇ ਔਰਤਾਂ ਨੇ ਜਿਹੜੀਆਂ ਰਿਲੇਸ਼ਨ ਦੇ ਵਿੱਚ ਆ ਜਾਂਦੀਆਂ ਨੇ, ਸਮੇਂ-ਸਮੇਂ ਨਾਲ ਮਤਲਬ ਕਿ ਬਦਲਾਅ ਆ ਜਾਂਦਾ। ਜਿਹੜਾ ਬਦਲਾਅ ਕਿਸ ਤਰੀਕੇ ਨਾਲ ਆਉਂਦਾ? ਬਦਲਾਅ ਇਹ ਆਉਂਦਾ ਵੀ ਆਪਸ ਵਿੱਚ ਪਹਿਲਾਂ ਤਾਂ ਰਿਲੇਸ਼ਨ ਦੇ ਵਿੱਚ ਰਹਿ ਜਾਂਦੀਆਂ ਨੇ, ਫਿਰ ਉਸ ਤੋਂ ਬਾਅਦ ਦੇ ਵਿੱਚ ਮਤਲਬ ਕਿ ਜਦੋਂ ਕਿਤੇ ਮਨਾਂ ਦੇ ਵਿੱਚ ਫਰਕ ਪੈ ਜਾਂਦੇ ਨੇ ਤਾਂ ਉੱਥੇ ਕੀ ਹੁੰਦਾ, ਸ਼ੋਸ਼ਣ ਬਲਾਤਕਾਰ ਦੇ ਇਲਜ਼ਾਮ ਲਾਏ ਜਾਂਦੇ ਨੇ। ਅੰਮ੍ਰਿਤਪਾਲ ਸਿੰਘ ਮਹਿਰੋਂ ਜੋ ਸਾਡੇ ਬਾਬਾ ਜੀ ਨੇ, ਉਹਨਾਂ ਦੀ ਵੀਡੀਓ ਬਹੁਤ ਤੇਜ਼ੀ ਨਾਲ ਵਾਇਰਲ ਹੋਈ। ਉਹਨਾਂ ਨੇ ਜਿਹੜਾ ਮਨ ਦੇ ਵਿੱਚ ਦੁੱਖ ਸੀਗਾ, ਉਹ ਦੁੱਖ ਉਹਨਾਂ ਦਾ ਹੰਝੂਆਂ ਰਾਹੀਂ ਬਾਹਰ ਆਇਆ। ਸੋ ਸਾਰਿਆਂ ਨੇ ਦੇਖਿਆ ਹੀ ਆ, ਕਿਉਂਕਿ ਸਾਡੇ ਜਿਹੜੇ ਭਰਾ ਨੇ ਉਹ ਛੇਤੀ ਛੇਤੀ ਜੇ ਲਾਈਏ ਸਮਾਜ ਦੇ ਵਿੱਚ ਸਾਹਮਣੇ ਨਹੀਂ ਰੋ ਕੇ ਦਿਖਾਉਂਦੇ ਹੈਗੇ। ਹਜੇ ਔਰਤਾਂ ਨੇ ਜਿਹੜੀਆਂ ਮਤਲਬ ਕਿ ਉਹਨਾਂ ਦੇ ਦਿਲ ਜਿਹੜੇ ਹੁੰਦੇ ਨੇ ਬੜੇ ਕਮਜ਼ੋਰ ਹੁੰਦੇ ਨੇ, ਬੜੇ ਹੀ ਨਾਜ਼ੁਕ ਹੁੰਦੇ ਨੇ, ਉਹ ਛੇਤੀ ਭਾਵੁਕ ਹੋ ਜਾਂਦੀਆਂ ਨੇ। ਪਰ ਇਹ ਮੈਂ ਪਹਿਲੀ ਵਾਰ ਦੇਖਿਆ ਜੋ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਬਾਬਾ ਜੀ ਨੇ ਸਮਾਜ ਦੇ ਵਿੱਚ ਜੋ ਮਨ ਭਰਿਆ ਹੋਇਆ ਸੀ, ਉਹ ਅੱਖਾਂ ਰਾਹੀਂ ਉਹਨਾਂ ਦੇ, ਹੰਝੂਆਂ ਰਾਹੀਂ ਉਹਨਾਂ ਦੇ ਜ਼ਾਹਿਰ ਹੋਇਆ, ਸਾਹਮਣੇ ਆਇਆ। ਸੋ ਮਜਬੂਰ ਹੋ ਗਏ ਭਾਵੁਕ ਹੋਣ ਲਈ, ਨਹੀਂ ਰੁਕਿਆ ਗਿਆ। ਸੋ ਸਾਥੀਓ, ਮੈਂ ਇੱਕ ਗੱਲ ਪੁੱਛਣਾ ਚਾਹੁੰਦੀ ਹਾਂ ਵੀ ਆਪਣੇ ਸਮਾਜ ਦੇ ਵਿੱਚ ਵੱਖੋ ਵੱਖੀ ਮੁੱਦਿਆਂ ਤੇ ਹਰ ਇੱਕ ਵਿਚਾਰ ਰੱਖਦੇ ਨੇ, ਹਰ ਇੱਕ ਜਾ ਕੇ ਸਪੋਰਟ ਕਰਦੇ ਨੇ। ਜਿਨ੍ਹਾਂ ਨੂੰ ਲੱਗਦਾ ਵੀ ਇੱਥੇ ਆਪਾਂ ਨੂੰ ਸਪੋਰਟ ਕਰਨੀ ਬਣਦੀ ਆ, ਉੱਥੇ ਜਾ ਕੇ ਜੱਚ ਕੇ ਨੰਗੇ ਚਿੱਟੇ ਹੋ ਕੇ ਸਪੋਰਟ ਕਰਦੇ ਨੇ, ਕੋਈ ਵੀ ਆ ਚਾਹੇ। ਪਰ ਕੁਝ ਕੁ ਸਮਾਜ ਦੇ ਗਲਤ ਅਨਸਰ ਜਿਹੜੇ ਹੈਗੇ ਨੇ, ਉਹ ਸਮਾਜ ਦਾ ਭਲਾ ਨਹੀਂ ਚਾਹੁੰਦੇ ਹੈਗੇ, ਸਮਾਜ ਦੇ ਵਿੱਚ ਵਿਤਕਰੇ ਪਾ ਰਹੇ ਨੇ।
ਗਲਤ ਪਾਸੇ ਲੈ ਕੇ ਜਾ ਰਹੇ ਨੇ, ਰਾਜਨੀਤਿਕ ਲੈ ਕੇ ਜਾ ਰਹੀ ਹੈ ਗਲਤ ਪਾਸੇ, ਕਿਉਂਕਿ ਜਿਹੜੇ ਸਮਾਜ ਦੇ ਸੇਵਕ ਨੇ ਉਹ ਭਲਾ ਚਾਹੁੰਦੇ ਨੇ ਸਮਾਜ ਦਾ। ਭਾਈ ਅੰਮ੍ਰਿਤਪਾਲ ਮਹਿਰੋਂ ਨੇ ਕੋਈ ਗਲਤ ਕੰਮ ਨਹੀਂ ਕੀਤਾ ਸੀਗਾ। ਸਾਡੀਆਂ ਜਿਹੜੀਆਂ ਬੀਬੀਆਂ ਨੇ, ਭੈਣਾਂ ਨੇ, ਬੱਚੀਆਂ ਨੇ, ਔਰਤਾਂ ਦੇ ਜਿਹੜੇ ਸ਼ੋਸ਼ਣ ਹੋ ਰਹੇ ਨੇ ਪੰਜਾਬ ਦੇ ਵਿੱਚ, ਉਹ ਚੰਦ ਕੁਝ ਕੁ ਹੈਗੇ ਨੇ ਜਿਹੜੇ ਸਾਡੇ ਵੀਰ ਸਾਥੀ ਮਹਿਰੋਂ ਵਰਗੇ ਸਪੋਰਟ ਦੇ ਵਿੱਚ ਆਉਂਦੇ ਨੇ। ਸਪੋਰਟ ਦੇ ਵਿੱਚ ਆ ਕੇ ਮਤਲਬ ਕਿ ਸ਼ੋਸ਼ਣ ਤੇ ਨੰਗੇ ਚਿੱਟੇ ਹੋ ਕੇ ਉਹਨਾਂ ਨੇ ਸਪੋਰਟ ਕੀਤੀ, ਜੱਚ ਕੇ ਕੀਤੀ, ਭਾਵੁਕ ਹੋਏ। ਉਹਨਾਂ ਨੂੰ ਲੱਗਦਾ ਸੀਗਾ ਵੀ ਇਸ ਔਰਤ ਨੂੰ ਇਨਸਾਫ ਮਿਲਣਾ ਚਾਹੀਦਾ। ਜਿਸ ਤਰ੍ਹਾਂ ਵੀਡੀਓ ਵੀ ਦਿਖਾਈ ਗਈ ਸੋਸ਼ਲ ਮੀਡੀਆ ਤੇ, ਸੋ ਦੇਖਿਆ ਜਾਵੇ ਸਾਡੇ ਸਮਾਜ ਦੇ ਵਿੱਚ ਖਾਸ ਕਰਕੇ ਔਰਤਾਂ ਨੇ ਜਿਹੜੀਆਂ ਰਿਲੇਸ਼ਨ ਦੇ ਵਿੱਚ ਆ ਜਾਂਦੀਆਂ ਨੇ, ਸਮੇਂ-ਸਮੇਂ ਨਾਲ ਮਤਲਬ ਕਿ ਬਦਲਾਅ ਆ ਜਾਂਦਾ। ਜਿਹੜਾ ਬਦਲਾਅ ਕਿਸ ਤਰੀਕੇ ਨਾਲ ਆਉਂਦਾ? ਬਦਲਾਅ ਇਹ ਆਉਂਦਾ ਵੀ ਆਪਸ ਵਿੱਚ ਪਹਿਲਾਂ ਤਾਂ ਰਿਲੇਸ਼ਨ ਦੇ ਵਿੱਚ ਰਹਿ ਜਾਂਦੀਆਂ ਨੇ, ਫਿਰ ਉਸ ਤੋਂ ਬਾਅਦ ਦੇ ਵਿੱਚ ਮਤਲਬ ਕਿ ਜਦੋਂ ਕਿਤੇ ਮਨਾਂ ਦੇ ਵਿੱਚ ਫਰਕ ਪੈ ਜਾਂਦੇ ਨੇ ਤਾਂ ਉੱਥੇ ਕੀ ਹੁੰਦਾ, ਸ਼ੋਸ਼ਣ ਬਲਾਤਕਾਰ ਦੇ ਇਲਜ਼ਾਮ ਲਾਏ ਜਾਂਦੇ ਨੇ। ਦੇ ਇਲਜ਼ਾਮ ਲਾ ਕੇ ਫਿਰ ਉਸ ਤੋਂ ਬਾਅਦ ਦੇ ਵਿੱਚ ਮਦਦ ਮੰਗੀ ਜਾਂਦੀ ਹੈ। ਭਾਈ ਅੰਮ੍ਰਿਤਪਾਲ ਮਹਿਰੋਂ ਵਰਗਿਆਂ ਤੋਂ ਮਦਦ ਮੰਗੀ ਜਾਂਦੀ ਆ ਵੀ ਸਾਡੀ ਮਦਦ ਕੀਤੀ ਜਾਵੇ। ਉਸ ਦੇ ਉੱਤੇ ਜਦੋਂ ਚੰਦ ਪੈਸੇ ਦਿਖ ਜਾਂਦੇ ਨੇ, ਰਾਜੀ ਬੰਦੇ ਦੀ ਗੱਲ ਆ ਜਾਂਦੀ ਆ ਵੀ ਇੱਥੇ ਮਤਲਬ ਕਿ ਹੁਣ ਰਾਜੀ ਬੰਦਾ ਹੋਊਗਾ ਤਾਂ ਉੱਥੇ ਚੰਦ ਪੈਸੇ ਦਿਖ ਜਾਂਦੇ ਨੇ। ਇੱਜ਼ਤ ਜਿਹੜੀ ਹੈਗੀ ਹੈ, ਇੱਜ਼ਤ ਨਹੀਂ ਖਾਸ ਹੈਗੀ, ਜਿਹੜੀ ਅਣਖ ਇੱਜ਼ਤ ਆ ਉਹਨੂੰ ਮਿੱਟੀ ਦੇ ਵਿੱਚ ਰੋਲ ਕੇ ਉਹ ਪੈਸਿਆਂ ਲਈ ਕੁਝ ਕੁ ਔਰਤਾਂ ਜਿਹੜੀਆਂ ਹੈਗੀਆਂ ਨੇ ਗਲਤ ਪਾਸੇ ਜਾ ਰਹੀਆਂ ਨੇ, ਉਹ ਵਿਕ ਜਾਂਦੀਆਂ ਨੇ। ਭਾਈ ਅੰਮ੍ਰਿਤਪਾਲ ਮਹਿਰੋਂ ਵਰਗੇ ਵੀਰਾਂ ਨੂੰ ਪਿੱਛੇ ਸਿੱਟ ਕੇ ਆਪਦੇ ਬਿਆਨ ਬਦਲ ਦਿੰਦੀਆਂ ਨੇ, ਜਿਸ ਕਰਕੇ ਭਾਈ ਅੰਮ੍ਰਿਤਪਾਲ ਮਹਿਰੋਂ ਦੀਆਂ ਅੱਖਾਂ ਦੇ ਵਿੱਚ ਹੰਝੂ ਆਏ, ਭਾਵੁਕ ਹੋਏ। ਬਣਦਾ ਸੀਗਾ ਉਹਨਾਂ ਦਾ, ਕਿਉਂਕਿ ਦਿਲੋਂ ਸਪੋਰਟ ਕੀਤੀ ਸੀਗੀ। ਮੇਰਾ ਸਲੂਟ ਆ ਇਹੋ ਜਿਹੇ ਸਾਥੀਆਂ ਨੂੰ, ਇਹੋ ਜਿਹੇ ਜੁਝਾਰੂ ਵੀਰਾਂ ਨੂੰ, ਜਿਹੜੇ ਕਿ ਸਾਡੇ ਸਮਾਜ ਦੀਆਂ ਖਾਸ ਕਰਕੇ ਬੀਬੀਆਂ ਲਈ, ਔਰਤਾਂ ਲਈ ਜਾਗਰੂਕ ਹੋ ਰਹੇ ਨੇ ਤੇ ਜਾਗਰੂਕ ਕਰ ਰਹੇ ਨੇ ਸਮਾਜ ਨੂੰ ਤੇ ਸਪੋਰਟ ਦੇ ਵਿੱਚ ਆ ਰਹੇ ਨੇ, ਜੱਚ ਕੇ ਸਪੋਰਟ ਕਰਦੇ ਨੇ।
ਸੋ ਸ਼ਰਮ ਆਉਣੀ ਚਾਹੀਦੀ ਆ ਇਹਨਾਂ ਔਰਤਾਂ ਨੂੰ। ਪਹਿਲੀ ਗੱਲ ਤਾਂ ਇਹਨਾਂ ਔਰਤਾਂ ਦੀ ਜਿਨ੍ਹਾਂ ਦੇ ਰਿਲੇਸ਼ਨ ਬਣੇ ਹੋਏ ਨੇ, ਸਮੇਂ-ਸਮੇਂ ਨਾਲ ਵਿਤਕਰੇ ਪੈ ਜਾਂਦੇ ਨੇ, ਫੁੱਟ ਪੈ ਜਾਂਦੇ ਨੇ, ਉਹਨਾਂ ਦੀ ਜਾਂਚ ਪੜਤਾਲ ਕੀਤੀ ਜਾਵੇ ਕਰਕੇ ਉਸ ਤੋਂ ਬਾਅਦ ਦੇ ਵਿੱਚ ਮਤਲਬ ਕਿ ਕੋਈ ਐਕਸ਼ਨ ਲੈਤਾ ਜਾਵੇ। ਆਪਾਂ ਭਾਵੁਕ ਹੋ ਕੇ ਸਪੋਰਟ ਜ਼ਰੂਰ ਕਰ ਦਿੰਦੇ ਹਾਂ, ਪਰ ਨਤੀਜਾ ਉਹਦਾ ਕੀ ਨਿਕਲਦਾ? ਨਤੀਜਾ ਬਹੁਤ ਮਾੜਾ ਨਿਕਲਦਾ। ਸਾਡੇ ਨਾਲ ਵੀ ਬਣ ਸਕਦੀ ਹੈ ਇਹ। ਕੋਈ ਅੰਮ੍ਰਿਤਪਾਲ ਸਿੰਘ ਮਹਿਰੋਂ ਵਰਗੇ ਜਿਹੜੇ ਸਾਥੀ ਨੇ ਜਿਹੜੇ, ਉਹਨਾਂ ਨਾਲ ਬਣੀ ਆ ਤਾਂ ਸਾਡੇ ਨਾਲ ਵੀ ਇਹ ਬਣ ਸਕਦੀ ਆ। ਕੋਈ ਬਹੁਤੀ ਵੱਡੀ ਗੱਲ ਨਹੀਂ, ਲੋਕ ਨੇ, ਜਨਤਾ ਇਹ ਗੁੰਮਰਾਹ ਹੋ ਸਕਦੀ ਆ, ਹੋਈ ਵੀ ਹੈਗੀ ਆ। ਸੋ ਮੈਂ ਅੰਮ੍ਰਿਤਪਾਲ ਸਿੰਘ ਮਹਿਰੋਂ ਬਾਬਾ ਜੀ ਨੂੰ ਕਹਿਣਾ ਚਾਹੁੰਦੀ ਹਾਂ ਇਹ ਗੱਲ। ਸੋ ਘਬਰਾਉਣ ਦੀ ਲੋੜ ਨਹੀਂ, ਡਰਨ ਦੀ ਲੋੜ ਨਹੀਂ, ਜੱਚ ਕੇ ਸਪੋਰਟ ਕਰੋ ਜਿਹਦੀ ਬਣਦੀ ਆ ਸਪੋਰਟ ਕਰਨੀ। ਪੰਜਾਬ ਤੁਹਾਡੇ ਨਾਲ ਖੜਾ। ਸਾਡੀਆਂ ਜਿਹੜੀਆਂ ਭੈਣਾਂ ਬੀਬੀਆਂ ਨੇ, ਖਾਸ ਕਰਕੇ ਹਰਪ੍ਰੀਤ ਕੌਰ ਧੂਰੀ ਤੁਹਾਡੇ ਨਾਲ ਖੜੀ ਆ। ਮੈਂ ਨੰਬਰ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਦੇਖਿਆ, ਤੁਹਾਡਾ ਨੰਬਰ ਨਹੀਂ ਮਿਲਿਆ। ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਮੈਨੇ ਵੀ ਭਾਈ ਅੰਮ੍ਰਿਤਪਾਲ ਮਹਿਰੋਂ ਨਾਲ ਗੱਲਬਾਤ ਹੋ ਜੇ ਮੇਰੀ ਬਾਬਾ ਜੀ ਨਾਲ, ਤਾਂ ਮੈਨੂੰ ਨੰਬਰ ਨਹੀਂ ਮਿਲਿਆ ਹੈਗਾ। ਸੋ ਤੁਹਾਡੇ ਨਾਲ ਹਰਪ੍ਰੀਤ ਕੌਰ ਧੂਰੀ ਜੱਚ ਕੇ ਸਪੋਰਟ ਕਰੂਗੀ ਜਿੱਥੇ ਵੀ ਲੋੜ ਹੋਈ। ਮੇਰਾ ਨੰਬਰ ਮੇਰਾ ਫੇਸਬੁੱਕ ਤੇ ਆ, ਮੈਂ ਬੋਲ ਵੀ ਦਿੰਦੀ ਹਾਂ, ਬਿਆਸੀ ਅੱਠ ਸੌ ਅੜਤਾਲੀ ਪੱਚੀ ਅੱਠ ਸੌ ਪੈਂਹਠ ਤੇ ਜਦ ਮਰਜ਼ੀ ਅੱਧੀ ਰਾਤ ਫੋਨ ਕਰੋ, ਤੁਹਾਡੀ ਭੈਣ ਹਾਜ਼ਰ ਆ ਤੁਹਾਡੇ ਨਾਲ। ਪਰ ਸਾਥੀਓ, ਜਿੱਥੇ ਕਿ ਗੁਰੂ ਘਰਾਂ ਦੇ ਵਿੱਚ ਇਹੋ ਜਿਹੇ ਸ਼ੋਸ਼ਣ ਹੁੰਦੇ ਆ ਰਹੇ ਨੇ, ਤੁਹਾਨੂੰ ਕੀ ਲੱਗਦਾ ਤੁਹਾਨੂੰ ਕੀ ਲੱਗਦਾ ਵੀ ਇਹ ਸਹੀ ਆ ਕਿ ਗਲਤ ਆ? ਪਹਿਲੀ ਗੱਲ ਤਾਂ ਮਤਲਬ ਕਿ ਇਹਨਾਂ ਦੋਨਾਂ ਦੇ ਗੋਲੀ ਮਾਰਨੀ ਚਾਹੀਦੀ ਆ, ਜਿਹੜੀ ਇੱਕ ਔਰਤ ਆ, ਜਿਹੜਾ ਕਿ ਉੱਥੇ ਬਾਬਾ ਇਹ ਕੁਛ ਕਰ ਰਿਹਾ ਮਹਾਰਾਜ ਜੀ ਦੀ ਬੀੜ ਦੇ ਕੋਲੇ, ਇਹ ਗੰਦ ਫੈਲ ਰਿਹਾ ਜਿਹੜਾ, ਇਹ ਬੰਦ ਹੋਣਾ ਚਾਹੀਦਾ। ਮਤਲਬ ਕਿ ਮਹਾਰਾਜ ਜੀ ਦੀ ਬੀੜ ਨੂੰ ਲੈ ਕੇ ਇਹ ਸੋਚਦੇ ਹੀ ਨਹੀਂ ਹੈਗੇ ਵੀ ਬਾਬੇ ਨਾਨਕ ਨੇ ਕੀ ਸੰਘਰਸ਼ ਲੜੇ ਨੇ, ਤੁਰ ਕੇ ਪੂਰੀ ਦੁਨੀਆ ਗਾਹਤੀ ਬਾਬੇ ਨਾਨਕ ਨੇ, ਤੇ ਅਸੀਂ ਕਿੱਥੇ ਬੈਠੇ ਆ ਤੇ ਬਾਬਾ ਨਾਨਕ ਕਿੱਥੇ ਬੈਠਾ ਸੀਗਾ। ਸੋ ਦੇਖਿਆ ਜਾਵੇ, ਬੌਲੇ ਕਾਮਲੇ ਜਿਹੜੇ ਹੁੰਦੇ ਨੇ, ਮਹਾਰਾਜ ਜੀ ਦੀ ਬੀੜ ਨੂੰ ਟੁੱਟ ਕੇ ਪੈ ਜਾਂਦੇ ਨੇ, ਬੇਅਦਬੀ ਕਰਦੇ ਨੇ, ਉੱਥੇ ਵੀ ਕੁਛ ਖਾਸ ਇਹਨਾਂ ਨਾਲ ਮਤਲਬ ਕਿ ਇਹਨਾਂ ਨੂੰ ਸਜ਼ਾ ਨਹੀਂ ਮਿਲਦੀ ਹੈਗੀ।
ਉੱਥੇ ਵੀ ਮਤਲਬ ਕਿ ਜਿਹੜੀ ਮਹਾਰਾਜ ਜੀ ਦੀ ਬੀੜ ਆ ਜਿਹੜੀ, ਉਹਦੀ ਬੇਅਦਬੀ ਕੀਤੀ ਜਾਂਦੀ ਆ। ਬਾਅਦ ਦੇ ਵਿੱਚ ਕੀ ਕਿਹਾ ਜਾਂਦਾ ਵੀ ਇਹਨਾਂ ਦੇ ਦਿਮਾਗ ਦੇ ਵਿੱਚ ਨੁਕਸ ਜੀ, ਬੌਲੇ ਕਮਲੇ ਸੀ ਜੀ, ਸਧਾਰਨ ਸੀ ਜੀ, ਇਹਨਾਂ ਨੂੰ ਨਹੀਂ ਪਤਾ ਸੀ। ਕੀ ਗੱਲ, ਸਧਾਰਨ ਲੋਕਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਬਾਬੇ ਨਾਨਕ ਦੀ ਬੀੜ ਨੂੰ ਹੱਥ ਪਾ ਕੇ ਅਸੀਂ ਪਾੜਦੇ ਹਾਂ, ਬੇਅਦਬੀ ਕਰਦੇ ਹਾਂ, ਉਹ ਜ਼ਰੂਰ ਪਤਾ ਉਹਨਾਂ ਨੂੰ। ਮਤਲਬ ਕਿ ਹੋਰ ਨਹੀਂ ਉਹਨਾਂ ਨੂੰ ਕਾਸੇ ਦਾ ਪਤਾ ਵੀ ਇਹ ਗੁਰੂ ਘਰ ਆ। ਸੋ ਨਿਸ਼ਾਨਾ ਇਹ ਕਿੱਥੇ ਆ, ਕਿਹਨੇ ਸਿੰਨਿਆ, ਕੀ ਗੱਲਬਾਤ ਆ? ਇਹ ਰਾਜਨੀਤਿਕ ਗੱਲਬਾਤ ਚੱਲ ਰਹੀ ਆ, ਪੋਲੀਟੀਕਲ ਗੱਲਬਾਤ ਚੱਲ ਰਹੀ ਆ ਜਿਹੜੀ, ਇਹ ਨਹੀਂ ਹੋਣ ਦੇਵਾਂਗੇ। ਸਮਾਜ ਦੇ ਵਿੱਚ ਖਾਸ ਕਰਕੇ ਉਹਨਾਂ ਔਰਤਾਂ ਦੀ ਮਦਦ ਕੀਤੀ ਜਾਵੇ ਬਾਬਾ ਜੀ, ਜਿਹੜੀਆਂ ਔਰਤਾਂ ਨਾਲ ਸ਼ੋਸ਼ਣ ਹੋ ਰਹੇ ਨੇ, ਜਿਹੜਾ ਸਹੀ ਮੰਨਿਆ ਜਾਂਦਾ ਮਾਇਨੇ ਦੇ ਵਿੱਚ, ਉਹਨਾਂ ਦੀ ਸਪੋਰਟ ਕੀਤੀ ਜਾਵੇ। ਜਿਹੜੀਆਂ ਰਿਲੇਸ਼ਨ ਦੇ ਵਿੱਚ ਆ ਕੇ ਦੋ ਦੋ ਸਾਲ, ਤਿੰਨ ਤਿੰਨ ਸਾਲ, ਪੰਜ ਪੰਜ ਸਾਲ, ਉਦੋਂ ਬਾਅਦ ਦੇ ਵਿੱਚ ਕਹਿ ਦਿੰਦੀਆਂ ਨੇ ਜੀ ਸ਼ੋਸ਼ਣ ਕੀਤਾ ਗਿਆ। ਪਹਿਲ ਦੇ ਆਧਾਰ ਤੇ ਮੈਂ ਇਹਨੂੰ ਔਰਤ ਦੀ ਗਲਤੀ ਮੰਨੂਗੀ, ਔਰਤ ਦੀ ਗਲਤੀ ਮੰਨੂਗੀ, ਕਿਉਂਕਿ ਔਰਤ ਰਿਲੇਸ਼ਨ ਦੇ ਵਿੱਚ ਆ ਕੇ ਸੰਬੰਧ ਬਣਾ ਕੇ ਇੱਕ ਮਰਦ ਨਾਲ ਬਾਅਦ ਦੇ ਵਿੱਚ ਐਲੀਗੇਸ਼ਨ ਲਾਉਣੇ, ਮਤਲਬ ਕਿ ਉਹਦੇ ਉੱਤੇ ਪਰਚਾ ਕਰਾਉਣਾ, ਉਹਦੇ ਉਹਨੂੰ ਪ੍ਰੈਸ਼ਰ ਪਾ ਕੇ, ਪ੍ਰੈਸ਼ਰਾਈਜ਼ ਕਰਕੇ ਉਦੋਂ ਬਾਅਦ ਦੇ ਵਿੱਚ ਪੈਸੇ ਬਟੋਰਨੇ, ਮੈਂ ਨਹੀਂ ਇਹਨੂੰ ਸਹੀ ਸਮਝਦੀ। ਇਹ ਜਿਹੜੀਆਂ ਗੱਲਾਂ ਬਾਤਾਂ ਨੇ, ਇਹ ਗੱਲਾਂ ਬਾਤਾਂ ਥੋੜ੍ਹਾ ਜਿਹਾ ਧਿਆਨ ਦੇ ਵਿੱਚ ਸਮਾਜ ਦੇ ਜਿਹੜੇ ਸੇਵਕ ਨੇ, ਸਮਾਜ ਦੀਆਂ ਜਿਹੜੀਆਂ ਜਥੇਬੰਦੀਆਂ ਨੇ, ਇਹ ਉਹਨਾਂ ਨੂੰ ਵੀ ਧਿਆਨ ਦੇ ਵਿੱਚ ਲਿਆਉਣਾ ਪਊਗਾ ਇਹ ਗੱਲਬਾਤ ਵੀ ਜਿਹੜੀਆਂ ਦੇ ਸ਼ੁਰੂ ਤੋਂ ਹੀ ਸੰਬੰਧ ਨੇ ਕਿਸੇ ਮਰਦ ਨਾਲ, ਉਹਨਾਂ ਦੀ ਸੁਣਵਾਈ ਨਾ ਕੀਤੀ ਜਾਵੇ। ਝੂਠੇ ਪਾ ਦਿੰਦੀਆਂ ਨੇ ਸਮਾਜ ਨੂੰ ਇਹ ਔਰਤਾਂ। ਸੋ ਭਾਈ ਅੰਮ੍ਰਿਤਪਾਲ ਮਹਿਰੋਂ ਬਾਬਾ ਜੀ ਨੂੰ ਮੈਂ ਇਹੀ ਗੱਲ ਕਹਿਣਾ ਚਾਹੁੰਦੀ ਹਾਂ, ਜਿੱਥੇ ਵੀ ਕੋਈ ਸੰਘਰਸ਼ ਵਿੱਢਣ ਦੀ ਲੋੜ ਪਈ, ਜਿੱਥੇ ਵੀ ਤੁਹਾਡੇ ਸਾਡੀਆਂ ਭੈਣਾਂ ਦੀ ਲੋੜ ਪਈ, ਤੁਹਾਡੀ ਸਪੋਰਟ ਦੇ ਵਿੱਚ ਅਸੀਂ ਹਾਜ਼ਰ ਹਾਂ ਬਾਬਾ ਜੀ। ਮਤਲਬ ਕਿ ਇਹ ਜਿਹੜਾ ਸਮਾਜ ਆ, ਸਮਾਜ ਦੇ ਉੱਤੇ ਜਿਹੜੇ ਸਮਾਜ ਸੇਵਕ ਨੇ ਖਾਸ ਕਰਕੇ ਇਹਨਾਂ ਦੇ ਉੱਤੇ ਝੂਠੇ ਪਰਚੇ ਪਾਉਣੇ, ਇਹ ਤਾਂ ਮਤਲਬ ਕਿ ਆਮ ਜਿਹੀ ਗੱਲ ਹੋ ਗਈ ਆ, ਆਮ ਜਿਹੀ ਗੱਲ ਹੋ ਗਈ ਆ। ਜਿਹੜਾ ਸਮਾਜ ਦੀ ਸੇਵਾ ਕਰਦਾ, ਸਮਾਜ ਦਾ ਸੁਧਾਰ ਕਰਦਾ, ਉਹਨਾਂ ਨੂੰ ਝੂਠੇ ਪਰਚੇ ਪਾ ਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਤਾੜਿਆ ਜਾਂਦਾ ਤੇ ਜਿਹੜੇ ਗਲਤ ਨੇ ਉਹ ਗਲਤ ਇੱਥੇ ਮਤਲਬ ਕਿ ਸਾਡੀਆਂ ਧੀਆਂ ਦੇ ਸ਼ੋਸ਼ਣ ਕਰਦੇ ਨੇ, ਸਾਡਾ ਇੱਥੇ ਮਤਲਬ ਕਿ ਜਿਹੜਾ ਸਮਾਜ ਦੇ ਵਿੱਚ ਨੌਜਵਾਨ ਪੀੜ੍ਹੀ ਨੂੰ ਖਤਮ ਕਰ ਰਹੇ ਨੇ, ਉਹਨਾਂ ਨੂੰ ਸ਼ਰੇਆਮ ਖੁੱਲ੍ਹਾ ਛੱਡਿਆ ਜਾ ਰਿਹਾ, ਉਹਨਾਂ ਨੂੰ ਸ਼ਰੇਆਮ ਮਤਲਬ ਕਿ ਸਹਿ ਦਿੱਤੀ ਜਾ ਰਹੀ ਆ ਵੀ ਸਮਾਜ ਦੇ ਵਿੱਚ ਤੁਸੀਂ ਜੱਚ ਕੇ ਕਰੋ ਇਹ ਕੰਮ।
ਸੋ ਇਹ ਅਸੀਂ ਨਹੀਂ ਹੋਣ ਦੇਵਾਂਗੇ ਕਦੇ ਵੀ, ਇਹ ਬਰਦਾਸ਼ਤ ਨਹੀਂ ਕਰਾਂਗੇ ਇਹ। ਸੋ ਤੁਹਾਡੇ ਨਾਲ ਪੂਰਾ ਪੰਜਾਬ ਖੜਾ, ਅਸੀਂ ਵੀ ਤੁਹਾਡੇ ਨਾਲ ਖੜੇ ਆ। ਜਿੱਥੇ ਵੀ ਤੁਸੀਂ ਸੱਦਾ ਦਓਗੇ ਪੰਜਾਬ ਨੂੰ, ਪੰਜਾਬ ਦਾ ਬੱਚਾ ਬੱਚਾ ਜਿਹੜਾ ਜਾਗਰੂਕ ਆ ਤੁਹਾਡੇ ਨਾਲ ਖੜੂਗਾ। ਸੋ ਨਸ਼ੇ ਨੂੰ ਲੈ ਕੇ ਤੁਸੀਂ ਪੰਜਾਬ ਦੇ ਵਿੱਚ ਦੇਖ ਲਓ, ਖਾਸ ਕਰਕੇ ਨੌਜਵਾਨ ਪੀੜ੍ਹੀ ਖਤਮ ਹੁੰਦੀ ਜਾ ਰਹੀ ਆ। ਕੁਝ ਕੁ ਜੇਲ੍ਹਾਂ ਦੇ ਵਿੱਚ ਵਗ ਗਏ, ਗੈਂਗਸਟਰ ਬਣ ਗਏ, ਕੁਝ ਕੁ ਕਤਲ ਕਰ ਦਿੱਤੇ ਨੇ ਨੌਜਵਾਨ ਪੀੜ੍ਹੀ ਨੇ, ਕੁਝ ਕੁ ਜਿਹੜੇ ਨਸ਼ਾ ਚਿੱਟੇ ਦੇ ਲਾ ਕੇ, ਟੀਕੇ ਕੈਪਸੂਲ ਲੈ ਕੇ ਨਸ਼ੇ ਦੇ, ਮਤਲਬ ਕਿ ਉਹ ਖਤਮ ਹੋ ਚੁੱਕੇ ਨੇ। ਮਾਵਾਂ ਦੇ ਪੁੱਤ ਨੇ ਜਿਹੜੇ ਉਹ ਬਲੀ ਚੜ੍ਹ ਗਏ ਨੇ, ਤੁਹਾਡੀ ਭੇਟ ਚੜ੍ਹ ਗਏ ਨੇ ਇਸ ਸਰਕਾਰਾਂ ਦੀ। ਜਿਹੜੀਆਂ ਸਾਡੀਆਂ ਭੈਣਾਂ ਨੇ ਉਹ ਰੰਡੀਆਂ ਹੋ ਗਈਆਂ ਨੇ, ਜਿਹੜੀਆਂ ਸਾਡੀਆਂ ਭੈਣਾਂ ਦੇ ਵੀਰ ਚਲੇ ਗਏ ਨੇ ਉਹ ਵੀ ਵੀਰਾਂ ਤੋਂ ਬਗੈਰ ਮਤਲਬ ਕਿ ਰੋ ਰਹੀਆਂ ਨੇ ਘਰੇ ਬੈਠੀਆਂ ਵੀ ਸਾਡੇ ਵੀਰ ਇਹ ਨਸ਼ੇ ਦੀ, ਇਹ ਸਰਕਾਰਾਂ ਦੀ ਬਲੀ ਚੜ੍ਹ ਗਏ ਨੇ। ਇਹ ਸਰਕਾਰਾਂ ਦੀਆਂ ਜਿਹੜੀਆਂ ਮਾੜੀਆਂ ਨੀਤੀਆਂ ਨੇ, ਮਾੜੀਆਂ ਨੀਤੀਆਂ ਨੂੰ ਕਾਮਯਾਬ ਨਹੀਂ ਹੋਣ ਦੇਵਾਂਗੇ। ਡਟੇ ਆ ਤੇ ਡਟੇ ਰਵਾਂਗੇ, ਡਰਨ ਦੀ ਘਬਰਾਉਣ ਦੀ ਲੋੜ ਨਹੀਂ ਹੈਗੀ। ਜਿੱਥੇ ਵੀ ਸਾਥੀਓ ਲੋੜ ਪੈਂਦੀ ਆ ਤੁਹਾਡੀ ਭੈਣ ਦੀ, ਹਰਪ੍ਰੀਤ ਕੌਰ ਧੂਰੀ ਦੀ, ਜੱਚ ਕੇ ਫੋਨ ਕਰੋ, ਆਪਦਾ ਸਮਝ ਕੇ ਫੋਨ ਕਰੋ ਵੀ ਭੈਣ ਇੱਥੇ ਲੋੜ ਪੈ ਗਈ ਤਾਂ ਹਾਜ਼ਰ ਹੋ, ਤੁਹਾਡੀ ਭੈਣ ਹਾਜ਼ਰ ਹੋਊਗੀ। ਸੋ ਬਹੁਤ ਜ਼ਿਆਦਾ ਦੁੱਖ ਲੱਗਿਆ ਇਹ ਗੱਲ ਸੁਣ ਕੇ ਵੀ ਇੱਕ ਸਿੱਖ ਉੱਠ ਕੇ ਗਿਆ ਇੱਕ ਭੈਣ ਦੀ ਮਦਦ ਕਰਨ ਵਾਸਤੇ, ਉਹ ਔਰਤ ਨੇ ਕੀ ਕੀਤਾ। ਇਹ ਔਰਤਾਂ ਦੇ ਉੱਤੇ ਵੀ ਇੱਕ ਤਰ੍ਹਾਂ ਦਾ ਦਾਗ ਆ। ਸੋ ਇਹ ਨਹੀਂ ਹੋਣ ਦੇਵਾਂਗੇ। ਇਹ ਔਰਤਾਂ ਲਈ ਵੀ ਖਾਸ ਕਰਕੇ ਬਹੁਤ ਜ਼ਿਆਦਾ ਮੰਦਭਾਗੀ ਘਟਨਾ, ਕਿਉਂਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਵਰਗਿਆਂ ਨੇ ਕਿਸੇ ਤੇ ਵੀ ਵਿਸ਼ਵਾਸ ਨਹੀਂ ਕਰਨਾ ਹੈਗਾ, ਕਿਸੇ ਦੀ ਵੀ ਮਦਦ ਨਹੀਂ ਕਰਨੀ। ਉੱਠ ਕੇ ਕੋਈ ਵੀ ਨਹੀਂ ਆਊਗਾ ਤੁਹਾਡੀ ਮਦਦ ਕਰਨ। ਜਿਨ੍ਹਾਂ ਨਾਲ ਜਾਇਜ਼ ਧੱਕਾ ਹੋਇਆ ਉਹਨਾਂ ਦੀ ਵੀ ਮਦਦ ਨਹੀਂ ਹੋਣੀ ਹੈਗੀ। ਇਹੋ ਜਿਹੀਆਂ ਜਿਹੜੀਆਂ ਔਰਤਾਂ, ਗਲਤ ਔਰਤਾਂ ਜਿਹੜੀਆਂ ਸਮਾਜ ਦੇ ਵਿੱਚ ਸਮਾਜ ਦਾ ਮਤਲਬ ਕਿ ਔਰਤਾਂ ਨੂੰ ਨੀਚਾ ਦਿਖਾ ਰਹੀਆਂ ਨੇ, ਇਹ ਬਰਦਾਸ਼ਤ ਨਹੀਂ ਅਸੀਂ ਕਰਾਂਗੇ। ਸੋ ਸਾਥੀਓ, ਜੈ ਭੀਮ, ਜੈ ਭਾਰਤ। ਸੋ ਜੇ ਕਿਸੇ ਕੋਲੇ ਨੰਬਰ ਹੈਗਾ ਭਾਈ ਅੰਮ੍ਰਿਤਪਾਲ ਮਹਿਰੋਂ ਸਾਥੀ ਦਾ, ਵੀਰ ਦਾ, ਉਹਨਾਂ ਦਾ ਨੰਬਰ ਦੋ। ਮੇਰਾ ਨੰਬਰ ਮੈਂ ਤੁਹਾਨੂੰ ਦੱਸ ਚੁੱਕੀ ਹਾਂ, ਕੰਟੈਕਟ ਕਰਕੇ ਨੰਬਰ ਸਾਥੀਓ ਜ਼ਰੂਰ ਦਿਓ। ਇਨਕਲਾਬ ਜਿੰਦਾਬਾਦ।